ਮੇਰਾ ਨਾਮ ਕਵਲਜੀਤ ਕੌਰ ਜੋ ਸਾਡੀ ਐਸਐਸਪੀ ਤੋਂ ਅਧਿਆਪਕੀ ਲਈ ਆਇਆ। ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ। ਸ਼ੁੱਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ। 3 ਸਾਲ ਦੀ ਮੇਰੀ ਬੇਟੀ ਹੈਗੀ ਵਾ। ਤੇ ਹੁਣ ਸ਼ੁੱਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ ਲੱਭਦਾ ਨਹੀਂ ਪਿਆ ਫੋਨ ਵਗੈਰਾ ਵੀ ਸੁੱਚ ਬੰਦਾ ਹੁੰਦਿਆ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ? 5 ਸਾਲ ਹੋ ਗਏ ਜੋ। ਘਰ ਦੇ ਨੇ ਸਹਿਮਤੀ ਨਾ ਆਇਆ ਤੁਹਾਡਾ? ਨਹੀਂ ਕੋਟ ਮੈਰਿਜ ਹੋਈ ਜੋ। ਹਾਂਜੀ। ਤੁਹਾਡੇ ਨਾਲ ਵੀ ਲਵ ਮੈਰਿਜ? ਹਾਂਜੀ ਲਵ ਮੈਰਿਜ ਕੀਤੀ। ਹਾਂਜੀ ਉਹਨਾਂ ਵੀ ਲਵ ਮੈਰਿਜ ਕੌਣ ਹੈ ਤਿੰਨ ਦੀ ਨਹੀਂ ਪਿੰਡ ਦੀ ਨਹੀਂ ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਹੈ ਕਿੱਥੋਂ ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੋਸ਼ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ ਕੋਸ਼ ਰਵੋਸ ਨਹੀਂ ਦਿੱਤਾ ਕੋਸ਼ ਨਹੀਂ ਹੈਗਾ ਮੈਂ ਘਰ ਵਿੱਚ ਸ਼ਾਮਿਲ ਹੈਗੀ ਆ ਸੱਸ ਸੋਹਰਾ ਮੇਰੇ ਨਾਲ ਸਹਿਮਤ ਹੈਗੇ ਨੇ ਤੁਹਾਡੇ ਨਾਲ ਹੀ ਰਹਿੰਦੇ ਹਾਂਜੀ ਨਾਲ ਹੀ ਰਹਿੰਦੇ ਹਾਂਜੀ ਤਾਨੂੰ ਕਿੱਥਾ ਪਤਾ ਲੱਗਿਆ ਵੀ ਉਹਦੇ ਵਿਆਹ ਹੋ ਗਏ ਮੈਨੂੰ ਕਿਸੇ ਨੇ ਦੱਸਿਆ ਮੈਂ ਉੱਥੇ ਜਾ ਕੇ ਪਤਾ ਕੀਤਾ ਫਿਰ ਉਹਨਾਂ ਦੇ ਆਧਾਰ ਕਾਰਡ ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੋ ਕਰੋ ਗੈਪ ਨੇ ਹਾਂਜੀ ਹਫਤਾ ਹੋ ਜਾਣਾ ਜੋ ਕੱਲ 8 ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ ਇਨਸਾਫ ਦਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ 3 ਸਾਲ ਦੀ ਬੇਟੀ ਜੋ 1 ਸਾਲ ਹੋ ਗਿਆ ਹਾਂਜੀ ਕੋਰਟ ਮੈਰਿਜ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ ਤੇ ਹੁਣ ਜਿਹੜਾ ਕਰਵਾਇਆ ਹਾਂਜੀ ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ ਟੋਟਾ ਵਿਆਹ ਕਿਉਂ ਹੋਇਆ ਕਿੱਥੇ ਸੀ ਬੋੜੀ ਸਾਬ ਹੋਇਆ ਹੀਗਾ ਗੁਰਦੁਆਰੇ ਚ ਹਾਂਜੀ ਗੁਰਦੁਆਰੇ ਵਿੱਚ ਲਾਵਾ ਹੋਈਆਂ ਸੀ ਜੋ ਹੁਣ ਘਰ ਦੇ ਕਿਹੜੇ ਮੁੰਡੇ ਦੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ ਨਾਨੀ ਨਾਨਾ ਵਾ ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ ਸੱਸ ਸੋਹਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ ਨਾਨੀ ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ ਹਾਂਜੀ ਕੋਈ ਮੈਪੁਰਾਂ ਕਿਤੇ ਬੰਦੀ ਕੋ ਕੁਝ ਹਾਂਜੀ ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੇ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਅਕਸਵਰ ਸਤਗੁਰ ਗਿਆਨ ਆਤਮਾਹਾਰਜ ਕੀ ਜੈ ਜੋ ਬਹੁਤ ਹੀ ਮਨਪੱਗੀ ਜਿਹੜੀ ਗੱਲ ਆ ਜੋ ਨਾ ਕਹਿਣ ਜੋ ਗਿਆ ਵੇਖੋ ਜੋ 5 ਸਾਲ ਜਿਸ ਦੀ ਸਾਦੀ ਨੂੰ ਹੋ ਗਈ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹੀ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਗੋਰੰਬਰਸਲ ਕੋਲ ਆਏ ਆ ਤੇ ਅਨਸਾਫ਼ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹ ਦੇ ਕੋਲ ਤੇ ਸਾਨੂੰ ਅਨਸਾਫ਼ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਹੈ। ਕਿੰਨਾ ਚਿਰ ਹੋ ਗਿਆ ਸੀ ਜੀ ਵੇਖੋ ਜੀ ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬ। ਤੇ ਬੇਟਾ ਵੀ ਤੇ ਬੇਟੀ ਵੀ ਹੈ। ਹਾਂਜੀ ਇੱਕ ਬੱਚਾ ਵੀ ਹੈ। ਦੀ ਕਾਰਨ ਹੀ ਲਾਦਾ ਨਾਲ ਸੀ ਉਹਨੇ ਘਾਤਰਾ ਕੇ ਇੱਕ ਬਰਾਈ ਹੋਰ ਤੋਂ ਫਿਰ ਐਡਾ ਕਰਨਾ ਉਹ ਤੇ ਇੱਕ ਬੱਚੀ ਵੀ ਹੋ ਗਈ ਤੇ ਹਾਂਜੀ ਵੇਖੋ ਜੀ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਹੈ ਬਹੁਤ ਹੀ ਉਹਨੇ ਗਲਤ ਕੰਮ ਕੀਤਾ ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀ ਜਿਹਦੇ ਨਾਲ شادی ਕਰਕੇ ਉਹਨੂੰ ਰੱਖ ਰਿਹਾ ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗਮਰਾਹ ਕਰ ਰਿਹਾ ਇਹਨਾਂ ਨੂੰ ਅੱਜ ਤੱਕ ਨਹੀਂ ਪਤਾ ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਮਿਲਿਆ ਜਿਸ ਵਿੱਚ ਇੱਕ ਗੁਰਦਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ ਔਰ ਧਾਰਕਾਨ ਵਗੈਰਾ ਜੋ ਵੀ ਇਹਨਾਂ ਨੂੰ ਸਬੂਤ ਮਿਲੇ ਹਨ ਮੰਗ ਕੀ ਕਰਦੇ ਹਨ ਇਨਸਾਫ ਦੀ ਮੰਗ ਕਰਦੇ ਆ ਜੀ ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਪੰਜ ਸਾਲ ਹਾਂਜੀ ਤਿੰਨ ਸਾਲਾਂ ਦੀ ਬੇਟੀ ਜੀ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਾਡਾ ਇਨਸਾਫ ਨਿਭੜ ਜੇ ਵੀ ਕੁਝ ਹਾਂਜੀ ਅੰਕ ਬਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ ਨਾ ਤਲਾਕ ਨਹੀਂ ਜੀ ਦਿੱਤਾ ਹੁਣ ਕੁੜੀ ਕਿੱਥੇ ਰਹਿੰਦੀ ਪਈ ਏ ਕੁੜੀ ਸਹੁਰੇ ਘਰ ਜਾਂਦੀ ਜੀ